ਲੈ, ਦੀਦੀ ਕੀ ਕਰਨ ਡੇ ਜੇ?
ਕੋਈ ਨੀ, ਬੜੀ ਤਿਆਰ ਹੋਈ, ਚੱਲੀ ਕਿਤੇ?
ਆਹੋ, ਉਹ ਮੈਂ ਚੱਲੀ ਸੀ ਭੈਣ ਕੋ ਮਾੜਾ ਜਿਹਾ।
ਅੱਛਾ।
ਭੈਣ ਤੇ ਚੱਲ ਹੈ ਨਹੀਂ ਆ, ਪਿੰਡ ਤੇ ਭੈਣ ਦਾ ਹੀ ਆ ਨਾ।
ਹਾਂ।
ਤੇ ਮੈਂ ਕਿਹਾ ਮਾੜਾ ਜਿਹਾ ਧਿਆਨ ਰੱਖਿਓ ਧਿਆਨ।
ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਵਾ?
ਤਲਵੀਰ ਨੇ ਸਕੂਲੋਂ ਆਉਣਾ ਵਾ, ਤੇ ਜੇ ਮੈਂ ਥੋੜੀ ਬਹੁਤ ਲੇਟ ਹੋ ਗਈ ਨਾ ਤੇ ਵੇਖਿਓ ਮਾੜਾ ਜਿਹਾ।
ਕੋਈ ਗੱਲ ਨਹੀਂ, ਮਾਰਵਾਂਗੇ ਗੇੜਾ, ਇਹ ਕਿਹੜੀ ਗੱਲ ਵਾ? ਮੈਂ ਗੌਰਵ ਨੂੰ ਘਲਾ ਦੂੰਗੀ, ਵੇਖ ਆਊਗਾ।
ਜੇ ਗੌਰਵ ਘਰ ਆ ਤੇ ਮੈਨੂੰ ਅੱਡੇ ਤੱਕ ਛੱਡ ਹੀ ਆਉਂਦਾ।
ਗੌਰਵ ਕਿੱਥੇ ਘਰ ਆ ਸੁੱਖ, ਉਹਦੇ ਪਾਪਾ ਨੂੰ ਨਾ 2-3 ਦਿਨ ਹੋਏ ਥੋੜੀ ਜਿਹੀ ਸੱਟ ਲੱਗ ਗਈ ਸੀ।
ਸੱਟ ਲੱਗ ਗਈ?
ਹਾਂ।
ਜ਼ਿਆਦਾ ਤਾਂ ਨੀ ਲੱਗ ਗਈ ਕਿਤੇ?
ਏਦਾਂ ਹੀ ਆ, ਦਿਨਾਂ ਤੇ ਪੈਣ ਵਾਲੀ ਗੱਲ ਆ। ਹੁਣ 2-3 ਮਹੀਨੇ ਕੰਮ ਤੇ ਨਹੀਂ ਜਾਇਆ ਜਾਣਾ। ਤੂੰ ਤੇ ਆਈ ਨਹੀਂ ਤੇ ਨਾ ਮੇਰਾ ਹੀ ਧਿਆਨ ਰਿਹਾ। ਸਾਨੂੰ ਤੇ ਇੰਨੀ ਪਰੇਸ਼ਾਨੀ ਪਈ ਰਹੀ ਕੋਈ ਹਿਸਾਬ ਨਹੀਂ। ਤੇ ਉਹ ਗਿਆ ਹੀ ਉਹ ਦਵਾਈ ਜੀ ਦਵਾਉਣ, ਨਾਲੇ ਮੈਂ ਕਿਹਾ ਪੱਟੀ ਚੇਂਜ ਕਰਾ ਲਿਆ ਇਹਨਾਂ ਦੀ।
ਦੱਸ ਹਾਂ, ਉਹਦੇ ਸਿਰ ਤੇ ਤੇ ਅੱਗੇ ਘਰ ਹੀ ਤੁਹਾਡਾ।
ਮੈਂ ਕਹਿਣ ਡਈ ਵੀ ਪੁੱਛ ਕੁਛ ਨਾ।
ਉਹ ਚੱਲ ਐਵੇਂ ਮਨ ਨਾ ਹੌਲਾ ਕਰਿਆ ਕਰ।
ਇੰਨੇ ਦਿਲ 'ਚ ਮਾੜੇ ਮਾੜੇ ਖਿਆਲ ਆਉਂਦੇ ਆ। ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਨਾ ਕਿਸੇ ਦਾ ਮਾੜਾ ਸੋਚਿਆ ਵਾ। ਪਤਾ ਨਹੀਂ ਰੱਬ ਕਿਹੜੇ ਬਦਲੇ ਲੈਣ ਡਿਆ। ਸਾਰੀ ਉਮਰ ਰੱਬ ਨੇ ਸਾਨੂੰ ਘਰ ਨਹੀਂ ਦਿੱਤਾ। ਅਸੀਂ ਕਦੀ ਨਹੀਂ ਦਿਲ ਛੱਡਿਆ ਵੀ ਸਾਡਾ ਘਰ ਨਹੀਂ ਹੈਗਾ।
ਚੱਲ ਕੋਈ ਐਵੇਂ ਟੈਨਸ਼ਨ ਨਾ ਲਿਆ ਕਰ। ਜੇ ਕਦੇ ਪੈਸੇ ਧੇਲੇ ਦੀ ਲੋੜ ਹੋਊਗੀ ਨਾ ਤੇ ਦੱਸ ਦੀਂ ਤੂੰ, ਕੋਈ ਨਹੀਂ।
ਨਹੀਂ, ਪੈਸੇ ਤੇ ਉਹ ਜਿੱਥੇ ਕੰਮ ਤੇ ਜਾਂਦਾ ਉਹਨਾਂ ਦੇ ਦਿੱਤੇ, ਉਹੀ ਲਾਉਣ ਡੇ ਸੀ। ਪਰ ਦਿਲ ਵਿੱਚ ਕਈ ਵਾਰੀ ਸੋਚ ਕੇ ਬੜਾ ਹੋਰ ਤਰ੍ਹਾਂ ਹੁੰਦਾ ਵਾ ਵੀ ਆਹ ਹੁਣ ਕੋਈ ਬਾਕੀ ਰਹਿੰਦੀ ਸਜ਼ਾ ਤੇ ਸਾਨੂੰ ਗਰੀਬੀ ਦੀ ਬੜੀ ਅੱਗੇ ਹੀ।
ਉਹ ਤੇ ਹੈ ਹੀ ਆ ਦੀਦੀ, ਪਰ ਕੀ ਕਹਿੰਦੇ ਹੁੰਦੇ ਆ, ਰੱਬ ਜਿੱਥੇ ਰੱਖੇ ਰਹਿਣਾ ਪੈਂਦਾ। ਕੋਈ ਨਹੀਂ, ਟੈਨਸ਼ਨ ਨਾ ਲਿਆ ਕਰ। ਨਿਆਣੇ ਤੇਰੇ ਜਵਾਨ ਹੋ ਗਏ, ਵੇਖੀਂ ਦਿਨ ਮੁੜ ਆਉਣੇ ਆ, ਪਤਾ ਹੀ ਨਹੀਂ ਲੱਗਣਾ।
ਚਲੋ ਤੇਰੀ ਜ਼ੁਬਾਨ ਸੁਲੱਖਣੀ ਹੋਵੇ।
ਚਲ ਮੈਂ ਆਉਂਗੀ ਫਿਰ ਬਾਅਦ ਚ।
ਕੋਈ ਗੱਲ ਨਹੀਂ, ਗੌਰਵ ਆਉਂਦਾ ਤੇ ਮੈਂ ਉਹਨੂੰ ਭੇਜ ਦੂੰਗੀ, ਉਹ ਤੇ ਬਹਿ ਜਾਊਗਾ ਘੜੀ।
ਆ ਚਲੋ ਕੋਈ ਨਹੀਂ।
ਨੀ ਸੁੱਖ, ਆ ਜਾ, ਆ ਜਾ, ਪਾਣੀ ਧਾਣੀ ਪੀ ਕੇ ਚੱਲ ਜੀਂ, ਉੱਥੇ ਕਿਹੜਾ ਤੈਨੂੰ ਪਾਣੀ ਪਿਆਲਣ ਵਾਲਾ ਕੋਈ ਹੈਗਾ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਬਹਿ ਜਾ। ਮੈਂ ਪਾਣੀ ਧਾਣੀ ਪੀ ਕੇ ਚੱਲ ਜੀਂ, ਉੱਥੇ ਕਿਹੜਾ ਕੋਈ ਪਾਣੀ ਪੂਣੀ ਪਿਆਲਣ ਵਾਲਾ ਹੈਗਾ। ਕਿੱਦਾਂ ਜਾਣ ਡਈ, ਹਬਲੀਕ ਤੇ ਤੁਰੀ ਜਾਣ ਡਈ।
ਗਰਮੀ ਬੜੀ ਆ।
ਆਹੋ।
ਆ ਮੈਨੂੰ ਨਿਆਣਿਆਂ ਦੀ ਬੱਸ ਮਿਲ ਗਈ ਤੇ ਇੱਥੋਂ ਆ ਗਈ ਮੈਂ ਅੱਡੇ ਤੋਂ।
ਚੱਲ ਆ ਜਾ, ਪਾਣੀ ਪੂਣੀ ਨਾਲੇ ਪਿਆਲਾਂ, ਨਾਲੇ ਚਾਹ ਬਣਾਵਾਂ, ਆ ਜਾ।
ਉਹ ਮੈਂ ਕਹਿੰਦੀ ਸਫਾਈ ਕਰ ਲੈਂਦੀ ਮੈਂ ਸਗੋਂ, ਦੁਪਹਿਰ ਅੱਗੇ ਬੜੀ ਚੜ੍ਹ ਗਈ ਆ।
ਤੇ ਚਾਹ ਪੀ ਲੈ ਘੁੱਟ।
ਟਾਈਮ ਵਾਹਵਾ ਲੱਗ ਜਾਣਾ।
ਚੱਲ ਆ ਜਾ, ਨਾਲੇ ਚਾਹ ਬਣਾਉਂਦੇ ਆ, ਨਾਲੇ ਚਾਹ ਪੀ ਲਈਂ। ਹਾਂ ਵੇ ਜੋਬਨ, ਉੱਤੋਂ ਦੁਪਹਿਰ ਚੜ੍ਹ ਗਈ ਆ ਤੇ ਤੈਨੂੰ ਨਹੀਂ ਪਤਾ ਮਾਲ ਡੰਗਰ ਨੂੰ ਪਾਣੀ ਡਾਹੁਣਾ ਵਾ, ਤੂੰ ਫੇਰ ਆਣ ਕੇ ਲੰਮੇ ਪੈ ਗਿਆ। ਕਦੋਂ ਤੈਨੂੰ ਮੈਂ ਠਾਲ ਕੇ ਗਈ, ਤੂੰ ਐਡਾ ਬੇਸ਼ਰਮ ਮੁੰਡਾ ਤੂੰ ਕਿਤੇ।
ਗਰਮੀ ਇੰਨੀ ਆ ਤੇ ਮੈਨੂੰ ਲੰਮੇ ਨਾ ਪੈਣ ਦਿਓ ਘੜੀ।
ਤੂੰ ਪੈ ਜਾ ਲੰਮੇ ਤੇ ਉਹਨਾਂ ਨੂੰ ਧਿਆਈਆਂ ਮਰਨ ਦੇ, ਚੰਗਾ।
ਤੁਸੀਂ ਵੇਖ ਲਿਆ ਕਰੋ, ਮੈਂ ਵੀ ਕੰਮ ਹੀ ਕਰਦਾ ਆ ਪਰ।
ਕਿਹੜਾ ਕੰਮ ਕੀਤਾ ਵਾ?
ਨਾ, ਵਿਹਲਾ ਬੈਠਾ ਸੀ।
ਸਵੇਰ ਦਾ ਤੇ ਚੌੜਾ ਹੋ ਕੇ ਲੰਮੇ ਪਿਆ, ਤੂੰ ਕੰਮ ਕਿਹੜਾ ਕਰ ਲਿਆ ਵਾ?
ਮਸਾਂ ਏਸੀ ਦਾ ਠੰਡਾ ਹੋਇਆ ਮੈਂ।
ਸੌਂ ਜਾ ਏਸੀ 'ਚ, ਹੋਰ ਦੋ ਲਾ ਲਾ ਤੇ ਸੌਂ ਜਾ ਇੱਥੇ। ਜਾ, ਜਾ ਕੇ ਪਾਣੀ ਡਾਹ ਪਹਿਲਾਂ।
ਕੰਮ ਤੁਸੀਂ ਵੀ ਕਰ ਲਿਆ ਕਰੋ ਕੋ।
ਵੇ ਜ਼ਬਾਨ ਇਹਦੀ ਕਿੱਡੀ ਲੰਮੀ। ਸੌਂ ਜਾ। ਹੱਦ ਹੋ ਗਈ ਤੇਰੇ ਵਾਲੀ। ਖਾ ਲਾ ਦੋ ਰੋਟੀਆਂ ਹੋਰ ਤੇ ਪੈ ਜਾ ਇੱਥੇ ਚੌੜਾ ਹੋ ਕੇ।
ਢਾਹ ਵਾ, ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ, ਤੁਸੀਂ ਨਾ ਕੋ ਕਰਿਓ।
ਤੇ ਤੂੰ ਸੇਠ ਬਣ ਕੇ ਲੰਮੇ ਪੈ ਜਾ। ਬਹਿ ਸੁੱਖ, ਮੈਂ ਪਾਣੀ ਲਿਆਵਾਂ।
ਐਦਾਂ ਦਾ ਹੀ ਉਹ ਵੇਖ ਲੈ, ਉਹ ਕਿਤੇ ਸੜਨ ਦੇ ਡੰਗਰ ਤੇ ਇੱਕ ਅੰਦਰ ਵੜ ਕੇ ਪਿਆ ਲੰਮੇ।
ਕੁਛ ਨਹੀਂ ਹਾਲ ਲੋਕਾਂ ਦਾ ਵੀ, ਘਰ ਘਰ ਹੀ ਲੜਾਈਆਂ ਆ। ਪੱਠਿਆਂ ਪੁੱਠਿਆਂ ਦਾ ਕੰਮ ਜੋਬਨ ਆਪ ਨਹੀਂ ਕਰਦਾ?
ਨਹੀਂ ਕਰਦਾ ਵਾ, ਕਰਦਾ ਵਾ, ਇਹੋ ਹੀ ਕਰਦਾ ਵਾ, ਹੋਰ ਇਹ ਤੇ ਕਿੰਨੇ ਕਰਨਾ ਵਾ? ਉਹ ਤੇ ਤੈਨੂੰ ਪਤਾ ਵੀ ਧੀ ਪੁੱਤ ਨੂੰ ਭੂਏ ਨਹੀਂ ਬਹੁਤਾ ਚੜਾਈਦਾ ਹੁੰਦਾ, ਦਬਕੇ ਕੇ ਰੱਖੀਦਾ ਹੁੰਦਾ ਵਾ, ਸਿਰ ਤੇ ਚੜ ਜਾਂਦੇ ਆ। ਸਾਰਾ ਅੱਗੇ ਨਵਾਲ ਧਵਲ ਕੇ ਹੋਇਆ ਤੇ ਮੈਂ ਚੱਲ ਇੱਕ ਵਾਰ ਪਾਣੀ ਵਿਖਾਲ ਲਾ, ਗਰਮੀ ਬੜੀ ਏ। ਤਾਂ ਹੋ ਜਾ, ਚੱਲ ਤਾਂ ਹੋ।
ਆਹੋ ਇਹ ਤੇ ਹੈ।
ਤੇ ਦੁਪਹਿਰੇ ਜੀ ਆਈ ਆ ਤੇ ਤੈਨੂੰ ਠੰਡੇ ਵੇਲੇ ਨਹੀਂ ਤੈਨੂੰ ਲੱਗਾ ਵੀ ਸਵੇਰੇ ਆ ਜਾ ਮੈਂ ਸਵਖਤੇ।
ਨਹੀਂ ਤਾਂ ਮੈਂ ਦੁਪਹਿਰ ਕੀ ਆਉਣਾ ਵਾ ਭੈਣ, ਆਪ ਤੇ ਜਾ ਕੇ ਅਮਰੀਕਾ ਬੈਠੀ ਮਜ਼ੇ ਲੈਣ ਡਈ ਓ, ਤੇ ਮੈਨੂੰ 24 ਕੁ ਮਹੀਨੇ ਵਕਤ ਪਾਇਆ ਹੁੰਦਾ ਵੀ ਜਾ ਕੇ ਤੇ ਸਫਾਈ ਕਰਾ ਆ। ਹੁਣ ਮੈਂ ਕੰਮ ਵਾਲੀ ਨੂੰ ਫੋਨ ਕੀਤਾ ਈ ਓ, ਅਜੇ ਉਹ ਨਹੀਂ ਆਈ, ਉਹਨੂੰ ਉਡੀਕੂੰਗੀ, ਫਿਰ ਉਹ ਸਫਾਈਆਂ ਸਫਾਈਆਂ ਕਰੂਗੀ ਤੇ ਫਿਰ ਕਿਤੇ ਮੈਂ ਜਾਊਂਗੀ।
ਚੱਲ ਕੋਈ ਨਹੀਂ, ਓਨਾ ਚਿਰ ਚਾਹ ਪੀਨੇ ਆ। ਤੇ ਗੱਲ ਸੁਣ, ਤੈਨੂੰ ਪੈਸਾ ਧੇਲਾ ਵੀ ਕੋਈ ਘਲਾਉਂਦੇ ਹੁੰਦੇ ਕਿ ਜਾਂ ਏਦਾਂ ਹੀ?
ਨਾ ਨਾ ਭੈਣ, ਪੈਸਾ ਧੇਲਾ ਤੇ ਜਦੋਂ ਲੋੜ ਪਵੇ ਉਦੋਂ ਹੀ ਘੱਲ ਦਿੰਦੀ ਆ, ਏਦਾਂ ਦੀ ਤੇ ਕੋਈ ਗੱਲ ਨਹੀਂ ਆ।
ਅੱਛਾ।
ਆਉਣ ਦਾ ਹੀ ਉਹ ਵੀ ਹੁਣ ਵੇ ਜੇ ਤੁਹਾਡੇ ਵਰਗਾ ਵੀ ਭੈਣ ਭਰਾ ਅੱਗੇ ਨਾ ਹੋਵੇ ਤੇ ਕੀ ਕਰੇ ਆਣ ਕੇ ਬੰਦਾ, ਨਾ ਕੋਈ ਪਾਣੀ ਨਾ ਕੋਈ ਧਾਣੀ।
ਨਹੀਂ ਇਹ ਤੇ ਹੈ ਹੀ ਆ। ਚੱਲ
ਅਜੇ ਤੇ ਤੁਹਾਡਾ ਇੰਨਾ ਸੁੱਖ ਵਾ ਵੀ ਲਾਗੋਂ ਚਾਹ ਪਾਣੀ ਪੀ ਜੀਦਾ ਹਰ ਵਾਰੀ, ਤੁਹਾਨੂੰ ਖੇਚਲ ਪਾਈਦੀ ਆ।
ਚੱਲ ਕੋਈ ਨਹੀਂ, ਆਹੀ ਕਿਹੜਾ ਵੀ ਤੈਨੂੰ ਮਨਾ ਕੀਤਾ ਵਾ, ਤੈਨੂੰ ਤੇ ਸਗੋਂ ਆਵਾਜ਼ ਮਾਰੀ, ਤੂੰ ਤੇ ਗਾੜੀ ਲੰਘ ਚੱਲੀ ਸੀ।
ਅੱਜ ਮੈਂ ਹੋ ਹੀ ਬੜੀ ਲੇਟ ਗਈ ਭੈਣ, ਤੇ ਮੈਂ ਕਿਹਾ ਚੱਲ ਕਰਵਾ ਲਾਂ, ਆ ਜਾਣਾ ਹੀ ਉਹਨੇ ਵੀ, ਤੇ ਫਿਰ ਟਾਈਮ ਨਾਲ ਮੁੜਾਂਗੀ, ਫਿਰ ਨਿਆਣੇ ਆ ਜਾਂਦੇ ਸਕੂਲੋਂ ਆਉਂਦਿਆਂ ਨੂੰ।
ਆਹੋ ਨਹੀਂ ਦੁਪਹਿਰ ਚੜੀ। ਆਹੋ ਚੱਲ ਮੈਂ ਚਾਹ ਲਿਆਉਂਦੀ ਆ ਤੇ ਤੂੰ ਓਨਾ ਚਿਰ ਬਹਿ, ਕੋਈ ਗੱਲ ਨਹੀਂ, ਫਿਰ ਕੰਮ ਵਾਲੇ ਆ ਜਾਂਦੇ ਤੇ ਫਿਰ ਡਾਹ ਦਿੰਦੇ ਆ।
ਉਹ ਨਹੀਂ, ਰਹਿਣ ਦੋ ਚਾਹ, ਉਹਨੇ ਆ ਜਾਣਾ ਵਾ ਕੰਮ ਵਾਲੀ ਨੇ ਤੇ ਮੈਂ ਚੱਲ ਜਾਣਾ ਵਾ, ਬਹਿ ਜਾਓ ਤੁਸੀਂ ਉਦਾਂ ਹੀ।
ਹੂੰ।
ਉਹ ਕੰਮ ਕੁਮ ਕਰਕੇ ਜਾਣ ਲੱਗਿਆ ਪੀਵਾਂਗੀ ਚਾਹ, ਬਹਿ ਜਾਓ ਤੁਸੀਂ ਹੁਣ, ਕੋਈ ਨਹੀਂ।
ਚੱਲ ਮੇਰੀ ਗੱਲ ਸੁਣ ਇੱਕ, ਜਿਹੜੇ ਤੁਹਾਡੇ ਲਾਗੇ ਇੱਕ ਪ੍ਰੀਤ ਹੁਣੀ ਰਹਿੰਦੇ ਹੁੰਦੇ ਸੀ, ਉਹਦੇ ਕੁੜੀ ਹੋਈ ਸੀ ਨਾ?
ਆਹੋ, ਉਹਦੀ ਕੁੜੀ ਤੇ ਹੁਣ ਕਿੱਡੀ ਹੋਈ ਆ, ਉਹਨੇ ਤੇ ਖਰੇ ਐਤਕੀ 10ਵੀਂ ਪਾਸ ਕੀਤੀ ਆ।
ਅੱਛਾ। ਤੇ ਹੋ ਠੀਕ, ਤੇ ਹੋਰ ਹੋਰ ਵੀ ਕੋਈ ਨਿਆਣਾ ਹੈਗਾ ਉਹਦਾ ਕਿ ਕੁੜੀ ਇਕੱਲੀ?
ਸੋਹਣੇ ਨੰਬਰਾਂ 'ਚ ਪਾਸ ਹੋਈ ਉਹ ਵੀ, ਫਸਟ ਆਈ ਆ। ਨਹੀਂ, ਮੁੰਡਾ ਉਹਦਾ।
ਮੁੰਡੇ ਦਾ ਨਹੀਂ ਪਤਾ ਮੈਨੂੰ, ਕੁੜੀ ਦਾ ਪਤਾ ਸੀ।
ਮੁੰਡਾ ਵੀ ਜਵਾਨ ਹੋਇਆ ਹੁਣ ਤੇ।
ਅੱਛਾ।
ਚੰਗਾ ਸਾਰਾ ਪਰਿਵਾਰ ਉਦਾਂ ਵਿਚਾਰਿਆਂ ਦੀ, ਪਰ ਗਰੀਬੀ ਨਹੀਂ ਨਿਕਲੀ ਸਾਰੀ ਉਮਰ।
ਹੂੰ। ਕਿਉਂ?
ਹੋਰ ਕਿਰਾਏ ਤੇ ਤੇ ਰਹਿਣ ਦੇ ਆ, ਤੇ ਭਾਜੀ ਕੀ ਕਰਦਾ ਆ, ਦਿਹਾੜੀ ਡੱਪਾ ਹੀ ਆ। ਦਿਨ ਕਿੱਥੋਂ ਮੁੜਨੇ ਹੁੰਦੇ ਬੰਦੇ ਦੇ, ਜਦੋਂ ਕਹਿੰਦੇ ਹੁੰਦੇ ਮਾੜਿਆਂ ਦੇ ਗੁਣ ਵਿੱਚ ਵਿੱਚ। ਉਹ ਭਾਜੀ ਹੀ ਕਮਾਉਣ ਵਾਲਾ ਕੱਲਾ, ਜੇ ਦਿਹਾੜੀ ਡੱਪਾ ਲਾ ਕੇ ਘਰ ਦਾ ਸਾਰਦਾ ਸੀ, ਤੇ ਉਹਦੇ ਵੀ ਥੋੜੇ ਦਿਨ ਹੋਏ ਸੱਟ ਲੱਗ ਗਈ ਉਹ।
ਹੂੰ। ਅੱਛਾ।
ਤੇ ਮੈਂ ਕੱਲ ਗਈ ਹਾਂ ਤੇ ਡਈ ਸੀ ਰੋਣ ਵਿਚਾਰੀ।
ਸੱਟ ਕਿੱਥੇ ਲੱਗੀ ਹੈ?
ਸੱਟ ਗੋਡੇ ਤੇ ਜ਼ਿਆਦਾ ਲੱਗ ਗਈ ਆ, ਤੇ ਆਹ ਮੋਢੇ ਤੇ ਲੱਗ ਗਈ ਉਹ।
ਅੱਛਾ। ਹੂੰ।
ਤੇ ਹੁਣ ਤੈਨੂੰ ਪਤਾ ਵੀ ਗੋਡਾ ਹੀ ਨਾ ਹਿੱਲੇ ਤੇ ਕੰਮ ਤੇ ਕਿੱਥੋਂ ਜਾਣਾ।
ਆਹ ਗੋਡੇ ਦੀ ਸੱਟ ਤੇ ਓਦਾਂ ਹੀ ਮਾੜੀ ਹੁੰਦੀ ਆ, ਮਾੜੀ।
ਮਾੜੀ ਹੁੰਦੀ ਆ ਤੇ ਜ਼ਿਆਦੀ ਲੱਗ ਗਈ ਆ, ਗੁੱਜੀ ਸਗੋਂ ਜ਼ਿਆਦੀ ਲੱਗੀ ਆ, ਉੱਪਰ ਤੇ ਸਗੋਂ ਜ਼ਿਆਦੀ ਆ, ਘੱਟ ਹੀ ਆ।
ਹੂੰ। ਅੱਛਾ।
ਤੇ ਉਹ ਤੈਨੂੰ ਪਤਾ ਵੀ ਜਦੋਂ ਕਮਾਉਣ ਵਾਲਾ ਹੀ ਬਹਿ ਗਿਆ, ਘਰ ਤੇ ਅੱਗੇ ਨਹੀਂ ਅਜੇ ਤੱਕ ਵਿਚਾਰਿਆਂ ਦਾ ਬਣਿਆ, ਕਿਰਾਏ ਤੇ ਰਹਿੰਦੇ ਹੀ ਉਹ, ਤੇ ਹੁਣ ਹੋਰ ਮੰਦਾ।
ਹੂੰ।
ਇਹ ਤਾਂ ਫਿਰ ਹੈ ਹੀ ਆ, ਕਿਉਂਕਿ ਜਿੰਨੇ ਕਮਾਉਣਾ ਉਹੀ ਬਹਿ ਜੇ ਤੇ ਫਿਰ ਔਖਾ ਹੋ ਜਾਂਦਾ ਵਾ।
ਬੜਾ ਔਖਾ ਵਿਚਾਰਿਆਂ ਦਾ ਕਿ ਕੁੜੀ ਹੁਸ਼ਿਆਰ ਆ ਉਹਨਾਂ ਦੀ, ਸੋਹਣੇ ਨੰਬਰ ਲੈ ਕੇ ਪਾਸ ਹੋਈ ਆ।
ਹਾਂ। ਅੱਛਾ, ਇੱਕ ਆ ਵੇਖ ਲਾ ਮੇਰਾ ਨਗੱਲਾ, ਜੇ ਮੈਂ ਕਹਿੰਨੀ ਵੀ ਹੁਣ ਪਲੱਸ 2 ਕੀਤੀ ਆ ਤੇ ਗਾੜੀ ਪੜ੍ਹਨੇ ਪੈ ਜਾ ਤਾਂ ਵੀ ਨਹੀਂ ਪੈਂਦਾ, ਤੇ ਜੇ ਮੈਂ ਕਿਹਾ ਵੀ ਬਾਹਰ ਜਾਣਾ ਕੋਰਸ ਕਰ ਲਾ ਕੋਈ ਤੇ ਤਾਂ ਵੀ ਨਹੀਂ, ਐਦਾਂ ਹੀ ਬਸ।
ਚੱਲ ਜੋ ਕੋਈ ਨਹੀਂ, ਜੋ ਉਹਦੇ ਕਰਮਾਂ 'ਚ ਹੋਊਗਾ ਮਿਲ ਹੀ ਜਾਣਾ ਵਾ। ਮੈਂ ਹੁਣ ਜਾਵਾਂ, ਦੁਪਹਿਰ ਬੜੀ ਚੜ ਗਈ, ਆ ਗਈ ਹੋਣੀ ਉਹ ਤੇ ਕੰਮ ਵਾਲੀ ਵੀ।
ਹਾਏ ਹਾਏ ਨੀ ਤੂੰ ਤਾਂ ਕਾਹਲੀ ਪੈ ਗਈ ਆ, ਇੰਨੀ ਦੁਪਹਿਰ ਚੜੀ ਆ ਤੇ ਜੇ ਤੈਨੂੰ ਡਈ ਉਤੇ।
ਨਹੀਂ, ਜਾਣ ਲੱਗਿਆ ਆਵਾਂਗੀ।
ਅੱਛਾ ਚੱਲ ਫਿਰ ਰੋਟੀ ਪਕਾ ਛੜਾਂ?
ਨਹੀਂ ਨਹੀਂ, ਰੋਟੀ ਖਾ ਕੇ ਆਈ ਸੀ ਮੈਂ।
ਹੂੰ। ਅੱਛਾ। ਇੱਕ ਤੇ ਆ ਨਗੱਲਾ ਜਿਹੜਾ ਨਾ, ਜੇ ਕੋ ਘਰ ਆ ਗਿਆ ਵਾ ਤੇ ਕਿਤੇ ਸੱਤ ਨਹੀਂ ਕਸੱਤ ਨਹੀਂ, ਤੇ ਉਹ ਤੋਂ ਬੜਬੜ ਕਰਦਾ ਬਾਹਰ ਚਲ ਗਿਆ, ਜ਼ਬਾਨ ਏਡੀ ਏਡੀ ਲੰਮੀ ਮੁੰਡੇ ਦੀ ਕਿਤੇ। ਇਹਨੂੰ ਆ ਲੈਂਦੇ ਨੂੰ ਮੈਂ ਦੱਸਦੀ ਜਰਾ।
ਦਵਿੰਦਰ, ਨਹੀਂ ਦਵਿੰਦਰ, ਚੰਗੀ ਭਲੀ ਅੰਦਰ ਜਾਣਨ ਡਈ ਓ, ਇੰਨੀ ਢੀਠ ਵਾ ਨਾ, ਇਹਨੂੰ ਪੱਕਾ ਪਤਾ ਕੰਮ ਕਰਨਾ, ਆਵਾਜ਼ ਹੀ ਨਹੀਂ ਦੇਣ ਡਈ। ਦਵਿੰਦਰ!
ਹਾਂਜੀ ਮੰਮੀ।
ਜ਼ਰੂਰੀ ਆ ਵੀ ਮੈਂ ਦੋ ਤਿੰਨ ਆਵਾਜ਼ਾਂ ਮਾਰੂੰਗੀ ਤੇ ਫੇਰ ਹੀ ਆਉਣਾ ਵਾ?
ਲੈ ਮੰਮੀ, ਆਉਣ ਤੇ ਲੱਗੀ ਹਾਂ, ਘੜੀ ਲੰਮੇ ਪਈ ਹਾਂ, ਤੁਸੀਂ ਵੀ ਨਹੀਂ ਪੈਣ ਦਿੰਦੇ।
ਬਸ ਹੁਣ ਵੇਲੀ ਨੇ ਲੰਮੇ ਹੀ ਪੈਣਾ ਪੂਰਾ ਦਿਨ। ਮੇਰੀ ਗੱਲ ਸੁਣ, ਦਾਲ ਰੱਖ ਦੇ ਉੱਥੇ ਤੇ ਮੈਨੂੰ ਚੌਲ ਲਿਆ ਕੇ ਪਾ ਦੇ ਇਹਦੇ ਵਿੱਚ, ਅੱਜ ਦਾਲ ਚੌਲ ਬਣਾ ਕੇ ਮੈਂ ਉਹ ਵੀ ਚੁਣ ਲਾਂ।
ਚੱਲ ਮੰਮੀ, ਉਹ ਤੇ ਗੱਲ ਸਹੀ ਆ ਤੇ ਮੈਨੂੰ ਪਤਾ ਵਾ ਭੂਈ ਜੀ ਤੁਹਾਨੂੰ ਪੈਸੇ ਦੇ ਗਈ ਆ, ਤੇ ਹੁਣ ਤੁਸੀਂ ਮੇਰੀ ਐਡਮਿਸ਼ਨ ਕਰਵਾ ਦਿਓ, ਕਦੋਂ ਕਰਾਉਣੀ ਆ?
ਹਾਂ।
ਸਾਰੀਆਂ ਕੁੜੀਆਂ ਨੇ ਕਰਵਾ ਲਈ ਆ।
ਕਿਤੇ ਨੀ ਤੇਰੇ ਪੈਸੇ ਅਸੀਂ ਖਾ ਚੱਲੇ, ਘਰੇ ਹੀ ਆ ਪੈਸੇ। ਗੌਰਵ ਆਉਂਦਾ ਵਾ ਨਾ ਤੇ ਉਹਨੂੰ ਨਾਲ ਲੈ ਕੇ ਸਵੇਰੇ ਚੱਲ ਜੀ ਤੇ ਕਰਵਾਵੀਂ। ਤੂੰ ਹੀ ਅੱਧਾ ਖਹਿੜਾ ਕਰੀ ਜਾਣ ਡਈ ਆ। ਵੇ ਦਵਿੰਦਰ, ਇੱਕ ਵਾਰੀ ਤੇ ਤੇਰੀ ਭੂਈ ਦੇਗੀ ਤੇ ਚੱਲ ਤੂੰ ਐਡਮਿਸ਼ਨ ਕਰਵਾਵੇਂਗੀ ਤੇ ਗਾਂਹ।
ਲੈ ਮੰਮੀ, ਭੂਈ ਕਹਿਣ ਡੇ ਜਦੋਂ ਮੈਂ ਖਰਚਾ ਕਰੀ ਜਾਨੀ ਆ ਤੇ ਕਰ ਲੈਣ ਦੋ। ਹਾਂ ਵੇਖੋ।
ਰੋਜ਼ ਦੇ ਆਉਣ ਜਾਣ ਦਾ ਖਰਚਾ ਤੇ ਆਪਣੇ ਸਿਰ ਤੇ ਹੀ ਆ ਪੁੱਤ। ਆਪਣੇ ਘਰ ਦੇ ਹਾਲਾਤ ਵੇਖੀ ਦੇ, ਕਿਸੇ ਦੇ ਵੱਲ ਨਹੀਂ ਵੇਖੀਦਾ। ਇੰਨੇ ਸਾਲ ਹੋ ਗਏ ਤੇਰੇ ਪਿਓ ਨੂੰ ਹੱਡ ਭਾਂਦੇ ਨੂੰ ਆਪਣੇ ਦਿਹਾੜੀਆਂ ਤੇ ਜਾ ਜਾ ਕੇ, ਬੜੀ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਚੱਲਣ ਡਿਆ। ਇੰਨਾ ਥੋੜਾ ਨਹੀਂ ਕਿ ਤੁਹਾਨੂੰ 10 ਕਲਾਸਾਂ ਕਰਾਤੀਆਂ ਵਾ, ਹੁਣ ਤੂੰ ਤਾਂ ਨੂੰ ਜਾਈ ਜਾਣ ਡਈ ਆ।
ਮੰਮੀ, ਤੁਹਾਡਾ ਮਤਲਬ ਇਹ ਆ ਕਿ ਮੈਂ ਹੁਣ ਅੱਗੇ ਪੜ੍ਹਾਂ ਹੀ ਨਾ?
ਆਪਣੀ ਮਰਜ਼ੀ ਵੇਖ ਲਓ, ਮੇਰਾ ਤਾਂ ਵਿਚਾਰ ਓਦਾਂ ਇਹੋ ਹੀ ਸੀ ਵੀ ਅੱਗੇ ਰਹਿਣ ਦੀ ਹੈ ਤੈਨੂੰ।
ਚਲੋ ਬਾਬਾ, ਜੋ ਕਰਨਾ ਤੁਸੀਂ ਕਰੀ ਜਾਓ, ਮੰਨਣੀ ਤੇ ਤੁਸੀਂ ਹੈ ਨਹੀਂ ਕਿਸੇ ਦੀ।
ਮੈਨੂੰ ਪਤਾ ਵਾ ਦਵਿੰਦਰ ਨੂੰ ਪੜ੍ਹਨ ਦਾ ਬੜਾ ਹੀ ਸ਼ੌਂਕ ਆ, ਪਰ ਮੈਨੂੰ ਦੀਦਾ ਕੱਖ ਨਹੀਂ, ਮੈਂ ਕੀ ਕਰਾਂ? ਜਿਹੜੇ ਚਾਰ ਪੈਸੇ ਲਿਆਉਂਦੇ ਸੀ ਉਹ ਵੀ ਮੰਜੇ ਤੇ ਪੈ ਗਏ, ਘਰ ਬਹਿ ਗਏ। ਪੈਸਾ ਆਊਗਾ ਤੇ ਆਊ ਕਿਹੜੇ ਪਾਸਿਓਂ?
ਸਤਿ ਸ਼੍ਰੀ ਅਕਾਲ ਦੀ।
ਸਤਿ ਸ਼੍ਰੀ ਅਕਾਲ। ਆ ਗਿਆ ਵਾਂਡਾ?
ਇਹ ਕਾਹਦਾ ਵਾਂਡਾ ਦੀਦੀ, ਕੱਲ ਤੇ ਗਰਮੀ ਵੀ ਇੰਨੀ ਹੀ ਨਾ, ਬੁਰੇ ਹਾਲੀ ਗਈ। ਪਹਿਲਾਂ ਤੇ ਘਰ ਦਾ ਕਰਕੇ ਤੇ ਉੱਥੇ ਹੀ ਸ਼ਾਮਾਂ ਪੈ ਗਈਆਂ। ਮੈਂ ਤੇ ਐਵੇਂ ਚਾਬੀਆਂ ਲੈ ਲਈਆਂ, ਚਾਬੀਆਂ ਲੈ ਕੇ ਵੀ ਮੈਂ ਤੇ ਪਛਤਾਉਣ ਡਈ ਆ। ਤੁਹਾਨੂੰ ਪਤਾ ਅੱਗੇ ਵੀ ਕੋਈ ਹੋਵੇ ਤੇ ਤਾਂ ਹੀ ਆ ਨਾ।
ਉਹੀ ਤੇ ਗੱਲ ਵਾ ਵੀ ਨਾ ਉੱਥੇ ਗਾੜੀ ਕੋਈ ਚਾਹ ਪਾਣੀ ਪੁੱਛਣ ਵਾਲਾ, ਇੱਥੋਂ ਕਰਕੇ ਜਾਣਾ, ਗਰਮੀ ਦੇ ਵਿੱਚ ਪਹੁੰਚਣਾ, ਫਿਰ ਤੇਰੀ ਗੱਲ ਖੁਣਵਾਣ ਕੇ ਵੀ ਆਪ ਕਰਨਾ ਔਖਾ ਹੋ ਜਾਂਦਾ ਵਾ।
ਸਾਰਾ ਹੀ ਕਰਨਾ ਕਿ
ਪਰ ਜਦੋਂ ਭੈਣ ਭਰਾ ਕੋਈ ਕਵੇ ਤੇ ਫਿਰ ਮੋੜਿਆ ਵੀ ਨਹੀਂ ਜਾਂਦਾ।
ਇਹ ਤੇ ਗੱਲ ਵਾ।
ਮਾਨ ਤਾਨ ਨਾਲ ਅਗਲੇ ਚਾਬੀ ਦੇ ਕੇ ਗਏ, ਚਲੋ ਇੰਨਾ ਕੁ ਤੇ ਕਰਨਾ ਹੀ ਪੈਂਦਾ ਵਾ।
ਕਰਨਾ ਤੇ ਪੈਂਦਾ ਪਰ ਬੜਾ ਔਖਾ। ਅਜੇ ਤੇ ਇਹ ਆ ਵੀ ਲਾਗੇ ਨਾ ਇੱਕ ਗੁਆਂਢਣ ਆ, ਉਹ ਚੰਗੀ ਆ ਵਿਚਾਰੀ, ਐਰਕੀ ਵੀ ਮੈਨੂੰ ਸਗੋਂ ਜਾਂਦੇ ਹੀ ਟੱਕਰ ਗਈ, ਨਹੀਂ ਤੇ ਇੰਨੀ ਗਰਮੀ ਦੇ ਵਿੱਚ ਜਾਂਦੇ ਨੂੰ ਕੋਈ ਚਾਹ ਪਾਣੀ ਵੀ ਨਾ ਪੁੱਛੇ ਤੇ ਬੜਾ ਮੰਦਾ।
ਹੂੰ। ਨਹੀਂ ਇਹ ਵੀ ਚੰਗਾ ਵਾ, ਜੇ ਕੋਈ ਹੈਗਾ ਵਾ ਤੇ ਪੁੱਛ ਤੇ ਲੈਂਦਾ ਵਾ, ਨਹੀਂ ਤੇ ਬੰਦਾ ਬੁੱਟਪੁਰਾ ਵਾਂਗੂ ਜਿੱਥੇ ਕੋਈ ਪ੍ਰਬੰਧ ਹੀ ਨਹੀਂ ਤੇ ਕੀ ਕਰੂ, ਭੁੱਖਾ ਤੇ ਜਾ ਕੇ ਬਹੂ ਏਦਾਂ।
ਹੋਰ ਭਾਵੇਂ ਘਰ ਸਭ ਕੁਛ ਹੀ ਆ ਤੇ ਪਰ ਅੱਗੇ ਹੈ ਹੀ ਨਹੀਂ ਕੋਈ ਜਦੋਂ।
ਤੇ ਨਾ ਆਲੇ ਆਹ ਤੇ ਨਾਲੇ ਕੋਈ ਆਂਢ ਗੁਆਂਢ ਚੰਗਾ ਹੋਵੇ ਤੇ ਫੇਰ ਹੀ ਕਿਸੇ ਨੂੰ ਚਾਹ ਪਾਣੀ ਪੁੱਛਦਾ, ਨਹੀਂ ਤੇ ਅੱਜ ਕੱਲ ਕੌਣ ਪੁੱਛਦਾ ਹੋਊ। ਕਿਤੇ ਚੰਗੀ ਕੋਈ ਉਹਨਾਂ ਨਾਲ ਬਣੀ ਉਹਨਾਂ ਦੀ ਤੇ ਤਾਂ ਕਰਕੇ ਤੇਰੇ ਨਾਲ ਕਰ ਲੈਂਦੀ ਇੰਨਾ।
ਨਹੀਂ, ਉਹਦਾ ਮੇਰੇ ਨਾਲ ਸ਼ੁਰੂ ਤੋਂ ਹੀ ਬੜਾ ਪਿਆਰ ਸੀ। ਪਹਿਲਾਂ ਵੀ ਜਦੋਂ ਭੈਣ ਇੱਥੇ ਹੁੰਦੀ ਸੀ ਨਾ, ਤਾਂ ਵੀ ਬੜਾ ਕਰਦੀ ਹੁੰਦੀ ਸੀ, ਤੇ ਹੁਣ ਵੀ ਜੇ ਜਾਵਾਂ ਤੇ ਚਾਹ ਪਾਣੀ ਉਹਨੇ ਜਾਂਦਿਆਂ ਹੀ ਕਹਿਣਾ ਵਾ ਵੀ ਪੀ ਕੇ ਜਾਵੀਂ।
ਅੱਛਾ। ਹੂੰ। ਹੂੰ। ਅੱਛਾ,
ਇੰਨਾ ਹੀ ਬੜਾ ਬੜਾ ਸੁੱਖ ਵਾ।
ਚਲੋ ਵਧੀਆ ਵਾ, ਉਹ ਚੰਗਾ ਹੋਵੇ ਤੇ ਤਾਂ ਹੀ ਆ।
ਨਹੀਂ, ਹੈ ਤੇ ਬੜੇ ਚੰਗੇ ਆ ਵਿਚਾਰੇ।
ਆ ਲਓ ਮੰਮੀ ਚੌਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਦਵਿੰਦਰ ਬੜੀ ਚੁੱਪ ਚੁੱਪ ਜੀ ਅੱਜ, ਇੰਨੀਆਂ ਗੱਲਾਂ ਕਰਦੀ ਹੁੰਦੀ ਏ ਤੇ।
ਨਾਰਾਜ਼ ਹੋਈ ਮੇਰੇ ਨਾਲ।
ਲੈ, ਮਾਵਾਂ ਧੀਆਂ ਵੀ ਨਾਰਾਜ਼ ਹੋ ਜਾਂਦੀਆਂ ਜੇ।
ਨਾਰਾਜ਼ਗੀ ਕਾਹਦੀ ਆ ਸੁੱਖ, ਤੇਰੇ ਤੋਂ ਕਾਹਦਾ ਓਹਲਾ, ਤੈਨੂੰ ਤੇ ਘਰ ਦੀ ਕੰਡੀਸ਼ਨ ਦਾ ਪਤਾ ਹੀ ਆ। ਸਾਡਾ ਇਰਾਦਾ ਸੀ ਵੀ ਇਹਨੇ 10 ਕਰ ਲਈਆਂ ਵਾ ਤੇ ਬੜੀਆਂ ਵਾ, ਜਿੱਦਾਂ ਦੇ ਘਰ ਦੇ ਹਾਲਾਤ ਚੱਲਣ ਡਏ ਆ, ਹਰ ਇੱਕ ਕੰਮ ਪੈਸੇ ਨਾਲ ਹੁੰਦਾ, ਬੜੀ ਮੁਸ਼ਕਲ ਨਾਲ ਦੋ ਟਾਈਮ ਦੀ ਰੋਟੀ ਬਣ ਰਹੀ ਆ। ਇਹ ਹੁਣ ਕਹਿੰਦੀ ਮੇਰੀ ਪਲੱਸ 1 ਚ ਐਡਮਿਸ਼ਨ ਕਰਵਾਓ, ਤੇ ਮੈਂ ਕਹਿੰਦੀ ਹਾਂ ਕਿ ਗਾੜੀ ਪੜ੍ਹਾਈ ਇਹਦੀ ਬੰਦ ਕਰ ਦਈਏ।
ਹਾਏ ਨਾ।
ਇਹ ਗੱਲੋਂ ਮੂੰਹ ਵਟਿਆ।
ਨਾ ਦੀਦੀ, ਇੰਨਾ ਸੋਹਣਾ ਪੜ੍ਹਦੀ ਆ ਤੇ ਪੜ੍ਹਾ ਲੋ। 12 ਤਾਂ ਨਹੀਂ ਜ਼ਿਆਦੀਆਂ, 10 ਦਾ ਤੇ ਕੋਈ ਮੁੱਲ ਹੀ ਨਹੀਂ ਹੁਣ।
ਗੱਲ ਤੇ ਤੇਰੀ ਠੀਕ ਆ ਸੁੱਖ, ਭੂਆ ਇਹਦੀ ਪੈਸੇ ਦੇ ਗਈ ਥੋੜੇ ਜਿਹੇ ਵੀ ਕੋਈ ਨਹੀਂ ਮੈਂ ਇਹਦੀ ਪੜ੍ਹਾਈ ਦਾ ਖਰਚਾ ਦੇਈ ਜਾਂਦੀ ਤੇ ਤੁਸੀਂ ਇਹਨੂੰ ਪਲੱਸ 2 ਕਰਵਾ ਦਿਓ। ਉਹ ਤਾਂ ਕਰਕੇ ਵਿਟਰੀ ਆ ਵੀ ਗੌਰਵ ਨੂੰ ਮੇਰੇ ਨਾਲ ਘਲਾ, ਤੇ ਗੌਰਵ ਅੱਜ ਕਿਤੇ ਗਿਆ ਵਾ ਤੇ ਮੈਂ ਵੀ ਕੱਲ ਚੱਲ ਜਿਓ। ਉਹਨੂੰ ਮੈਂ ਮਾੜਾ ਜਿਹਾ ਕਹਿ ਤਾ, ਉਹਦੀ ਸਲਾਹ ਹੀ ਲਈ ਆ ਵੀ ਨਹੀਂ ਤੇ ਰਹਿਣ ਦੇ, 10 ਹੀ ਬੜੀਆਂ ਵਾ।
ਹੂੰ।
ਇਸੇ ਗੱਲੋਂ ਮੇਰੇ ਨਾਲ ਮੂੰਹ ਵੱਟ ਲਿਆ।
ਦੱਸ, ਨਹੀਂ ਉਹਨੂੰ ਪੜ੍ਹਨ ਦਾ ਚਾਅ ਆ, ਕਈ ਬੱਚਿਆਂ ਨੂੰ ਤਾਂ ਹੁੰਦਾ ਨਹੀਂ ਆ।
ਆਹੋ।
ਤੇ ਜੇ ਉਹਨੂੰ ਹੈ ਵਾ ਤੇ ਪੜ੍ਹਾ ਲਓ, ਕੋਈ ਗੱਲ ਨਹੀਂ।
ਚਲ ਹੋਰ ਵੀ ਆ ਨਾ, ਬੀਜੀ ਦਾ ਭਤੀਜਾ ਨਹੀਂ ਆ ਜਿਹੜਾ ਆਪਣੀ ਫੈਮਿਲੀ ਨਾਲ ਕੈਨੇਡਾ ਰਹਿੰਦਾ ਵਾ, ਉਹਨਾਂ ਦਾ ਫੋਨ ਆਇਆ ਸੀ ਇੱਕ ਦਿਨ ਬੀਜੀ ਨੂੰ।
ਹਾਂਜੀ। ਹਾਂ ਹਾਂ। ਅੱਛਾ।
ਤੇ ਕਹਿਣ ਡਿਆ ਸੀ ਵੀ ਕੋਈ ਗੱਲ ਨਹੀਂ, ਜੇ ਦਵਿੰਦਰ ਇੰਨੇ ਸੋਹਣੇ ਨੰਬਰਾਂ 'ਚ ਪਾਸ ਹੋਈ ਆ ਨਾ ਤੇ ਇਹਨੂੰ ਗਾੜੀ ਐਡਮਿਸ਼ਨ ਕਰਵਾਓ ਤੇ ਪਲੱਸ 2 ਕਰਵਾਓ।
ਤੇ ਅਸੀਂ ਪੈਸੇ ਆਪੇ ਲਾ ਕੇ ਨਾ ਤੇ ਬਾਹਰ ਲੈ ਜਾਂਗੇ, ਤੁਸੀਂ ਬਸ ਆਈਲੈਟ ਦਾ ਕੋਰਸ ਕਰਵਾ ਦਿਓ।
ਤੇ ਦੀਦੀ, ਹੋਰ ਤੁਹਾਨੂੰ ਕੀ ਚਾਹੀਦਾ? ਤੁਹਾਡੇ ਤੇ ਰਿਸ਼ਤੇਦਾਰ ਮੈਂ ਕਹਿੰਦੀ ਇੰਨੇ ਚੰਗੇ ਆ ਜਿਹੜੇ ਤੁਹਾਨੂੰ ਇੰਨੀ ਸਪੋਰਟ ਕਰਨ ਡੇ ਆ, ਨਹੀਂ ਤੇ ਅੱਜ ਕੱਲ ਤੇ ਕੋਈ 5-7 ਹਜ਼ਾਰ ਨਹੀਂ ਦਿੰਦਾ ਤੇ ਉਹ ਅਗਲੇ ਪੂਰੇ ਪੈਸੇ ਲਾ ਕੇ ਬਾਹਰ ਖੜਨ ਦੀ ਗੱਲ ਕਰਨ ਡੇ ਆ।
ਤੇ ਹੋਰ ਮੈਂ ਤਾਂ ਅੱਗੇ ਕਹਿਣ ਡਈ ਆ ਵੀ ਦਵਿੰਦਰ ਦੀ ਭੂਆ ਨੇ ਵੀ ਸਾਡਾ ਬੜਾ ਹੀ ਸਾਥ ਦਿੱਤਾ, ਜੋ ਵੀ ਨੀ ਗੱਲ ਕਹਿਣ ਡਈ ਆ ਕਿ ਚੱਲ ਪੜ੍ਹਾਈ ਦਾ ਖਰਚਾ ਮੈਂ ਦੇਈ ਜਾਂਦੀ ਆ, ਤੇ ਹੋਰ ਕੀ ਚਾਹੀਦਾ ਸਾਨੂੰ।
ਹਾਂ ਬਿਲਕੁਲ, ਨਾਲੇ ਕੁੜੀ ਨੂੰ ਪੜਨ ਦੀ ਚਾਹਤ ਵਾ ਤੇ ਨਾਲੇ ਪੜਾਉਣ ਨੂੰ ਉਹਦੀ ਭੂਆ ਪੈਸੇ ਵੀ ਦੇਣ ਡਈ ਆ, ਤੇ ਫਿਰ ਤੁਹਾਨੂੰ ਕੀ ਇਹਦੇ ਵਿੱਚ ਦਿੱਕਤ ਆ?
ਉਹਨੇ ਤਾਂ ਮੈਂ ਤਾਂ ਅੱਗੇ ਕਹਿੰਦੀ ਕਿ ਨਨਾਣ ਭਰਜਾਈਆਂ ਦੇ ਰਿਸ਼ਤੇ ਨੂੰ ਕਈ ਲੋਕਾਂ ਨੇ ਇੰਨਾ ਬਦਨਾਮ ਕਰਤਾ ਵਾ। ਮੈਂ ਤੇ ਇਹ ਕਹਿੰਦੀ ਕਿ ਜਿੱਦਾਂ ਦੀ ਨਨਾਣ ਮੇਰੀ ਆ ਨਾ, ਰੱਬ ਸਾਰਿਆਂ ਨੂੰ ਦਵੇ। ਇੰਨਾ ਦੁੱਖ ਸੁੱਖ ਦੇ ਵਿੱਚ ਉਹਨੇ ਸਾਡਾ ਸਾਥ ਦਿੱਤਾ ਵਾ ਨਾ, ਤੇ ਇੰਨਾ ਮੇਰਾ ਸ਼ੁਰੂ ਤੋਂ ਕਰਦੀ ਰਹੀ ਆ, ਮੈਨੂੰ ਕਦੀ ਲੱਗਿਆ ਹੀ ਨਹੀਂ ਆ ਕਿ ਜਾਂ ਮੇਰੀ ਉਹ ਭੈਣ ਵਾ ਜਾਂ ਨਨਾਣ ਵਾ, ਮੈਨੂੰ ਆਪਣੀਆਂ ਭੈਣਾਂ ਤੋਂ ਵੀ ਵੱਧ ਕੇ ਲੱਗਦੀ ਆ।
ਹੋਰ ਦੀਦੀ, ਨਹੀਂ ਵਧੀਆ ਵਾ, ਜੇ ਵਧੀਆ ਰਹਿੰਦੀ ਆ ਤੇ ਤੁਸੀਂ ਵੀ ਵਧੀਆ ਕਹਿੰਦੇ ਜੇ।
ਨਾਲੇ ਜੇ ਕਿਤੇ ਬਾਹਰ ਚਲ ਜੂਗੀ, ਖਰੇ ਕੱਲ ਨੂੰ ਆਪਣੇ ਭਰਾ ਦੀ ਵੀ ਬਾਂਹ ਫੜ ਲੇ, ਤੇ ਕੀ ਆਂਦੇ ਹੁੰਦੇ ਆ ਵੀ ਕਿਤੇ ਸਾਡੀ ਵੀ ਗਰੀਬੀ ਕੱਟੀ ਜਾਵੇ, ਸਾਡੇ ਵੀ ਦਿਨ ਮੋੜ ਆਉਣ। ਸਾਡੀ ਤੇ ਚੱਲ ਲੰਘ ਗਈ ਇੱਕ ਹਿਸਾਬ ਦੀ ਗਾੜੀ, ਹੁਣ ਬੱਚਿਆਂ ਦੀ ਜ਼ਿੰਦਗੀ ਆ।
ਸਾਰੇ ਦਿਨ ਲੰਘ ਜਾਂਦੇ ਹੁੰਦੇ ਆ, ਇੱਕ ਬੰਦੇ ਨੂੰ ਯਕੀਨ ਜਿਹਾ ਹੀ ਨਹੀਂ ਆਉਂਦਾ।
ਉਹੀ ਨਾ।
ਸੱਚ ਭਾਜੀ ਦਾ ਕੀ ਹਾਲ ਆ?
ਠੀਕ ਆ ਭਾਜੀ, ਇੱਥੇ ਹੀ ਆ, ਲੰਮੇ ਪਏ ਅੰਦਰ।
ਪਿਆ ਫਰਕ ਹੁਣ?
ਆਹੋ, ਗੌਰਵ ਜਾਂਦਾ ਪੱਟੀ ਕਰਾਉਣ ਰੋਜ਼, ਜ਼ਖਮ ਨਾ ਥੋੜ੍ਹਾ ਜਿਹਾ ਡੂੰਘਾ ਵਾ ਤੇ ਬਾਕੀ ਗੋਡੇ ਦਾ ਕੰਮ ਤੈਨੂੰ ਪਤਾ, ਗੁੱਝੀ ਜੀ ਸੱਟ ਲੱਗੀ ਆ, ਅੱਜ ਪੈਰ ਲੱਗਦਾ ਨਹੀਂ ਥੱਲੇ।
ਕੰਮ ਤੋਂ ਮੰਦਾ ਪਿਆ ਹਨਾ?
ਕੰਮ ਤੋਂ ਤੇ ਮੰਦਾ ਪਿਆ ਏ, ਕੰਮ ਤੋਂ ਤੇ ਹੁਣ 2-3 ਮਹੀਨੇ ਨਹੀਂ ਜਾਇਆ ਜਾਣਾ।
ਹਾਂ ਤੇ ਔਖਾ ਹੋ ਜਾਂਦਾ।
ਬੜਾ ਔਖਾ ਹੋ ਗਿਆ।
ਅੰਦਰ ਹੀ ਮੈਂ ਪਤਾ ਲਵਾਂ ਭਲਾ।
ਅੰਦਰੇ ਕੋਈ ਨਹੀਂ ਲਾਇਆ ਪਤਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸੁੱਖ।
ਮੈਂ ਸੁਣਿਆ ਸੱਟ ਲਵਾ ਕੇ ਬਹਿ ਗਏ ਜੇ।
ਆਹੋ, ਸੱਟ ਲੱਗ ਹੀ ਗਈ ਆ।
ਮੈਂ ਤੁਹਾਡੇ ਹੀ ਸਿਰ ਤੇ ਤੇ ਘਰ ਹੀ ਸਾਰਾ, ਤੇ ਤੁਸੀਂ ਸੱਟ ਲਵਾ ਲਈ ਆ।
ਹੁਣ ਕੀ ਕੀਤਾ ਜਾਵੇ, ਚਲੋ ਜੋ ਰੱਬ ਨੂੰ ਮਨਜ਼ੂਰ। ਕਹਿੰਦੇ ਹੁੰਦੇ ਨਾ, ਮਾੜਿਆਂ ਦੇ ਗੁਣ ਵਿੱਚੇ ਵਿੱਚ। ਬੰਦਾ ਤੇ ਬਹੁਤ ਕੁਝ ਸੋਚਦਾ ਉਹ, ਪਰ ਉੱਪਰ ਵਾਲੇ ਵਧਾਵੇ ਤੇ ਬੰਦਾ ਅੱਗੇ ਵੱਧਦਾ ਵਾ। ਆਪਣੇ ਸੋਚਣ ਨਾਲ ਕੀ ਹੋਣਾ ਵਾ, ਜਿਹੜੇ ਕਰਮਾਂ ਦੀ ਸੱਟ ਉਹ ਲੱਗ ਗਈ।
ਚਲੋ ਭਾਜੀ, ਇਹ ਗੱਲ ਤੇ 16 ਆਨੇ ਸੱਚ ਵਾ, ਪਰ ਚਲੋ ਕੀ ਕਰਨਾ, ਕਹਿੰਦੇ ਹੁੰਦੇ ਰੱਬ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ।
ਹਾਂ ਬਿਲਕੁਲ ਬਿਲਕੁਲ।
ਮੈਂ ਆਈ ਹੀ ਪਤਾ ਲੈਣ ਤੇ ਤੁਸੀਂ ਦਵਾਈ ਲੈਣ ਗਏ ਸੀ।
ਆਹੋ, ਫਿਰ ਪੱਟੀ ਵੀ ਕਰਾਉਣੀ ਪੈਂਦੀ, ਦਵਾਈ ਲੈਣ ਜਾਣਾ ਪੈਂਦਾ ਵਾ। ਦੱਸਿਆ ਸੀ ਮੈਨੂੰ ਮਾਤਾ ਨੇ ਵੀ ਆਈ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਕਰੋ ਰੈਸਟ।
ਹਾਂ।
ਜੋਬਨ ਵੇ ਮੁੰਡਿਆ, ਉੱਠ ਚਾਹ ਪੀ। ਗੱਲਾਂ ਕਿਤੇ ਬਣ ਗਈ ਆ ਤੇ ਫੇਰ ਹੀ ਲਿਆਈ ਆ।
ਬਣ ਗਈ ਹੈ ਚਾਹ?
ਮੇਰੀ ਗੱਲ ਸੁਣ, ਐਦਾਂ ਨਹੀਂ ਸਰਨਾ ਲੰਮੇ ਪਿਆ ਪੁੱਤ। ਜਾਂ ਤੇ ਤੂੰ ਨਾ ਕੰਮ ਧੰਦਾ ਸਿੱਖ ਲਾ ਤੇ ਬਾਹਰ ਘੱਲ ਦਾਂਗੇ ਤੈਨੂੰ, ਤੇ ਜਾਂ ਪੜ੍ਹਨੇ ਪੈ ਜਾ, ਇੱਥੇ ਕੋਈ ਕੰਮ ਕਰ ਲਈ ਫਿਰ, ਇੱਥੇ ਕੋਈ ਕੰਮ ਕਰਦਾ ਕਰ ਦਾਂਗੇ ਤੇਰਾ।
ਮਾਤਾ ਸੋਚਦੇ ਆ, ਤੂੰ ਸਵੇਰੇ ਸਵੇਰੇ ਦੁਆਲੇ ਝੋਨੀ ਚਾਹ ਦੇਣ ਆਉਂਦੀ ਤੇ ਤੂੰ ਆਪਣੇ ਭਾਸ਼ਣ ਸ਼ੁਰੂ ਕਰਕੇ ਬਹਿ ਜਾਂਦੀ।
ਜੀਭ ਵੇਖ ਤੇਰੀ ਕਿੱਦਾਂ ਚੱਲਦੀ ਤੇਰੀ, ਪਹਿਲਾਂ ਹੀ ਤੂੰ ਡਹਿ ਪਿਆ ਮੈਨੂੰ, ਤੂੰ ਮੇਰੇ ਨਾਲ ਅੱਖਾਂ ਤੇ ਖੁੱਲਣ ਨਹੀਂ ਡਈਆਂ ਤੇਰੀਆਂ। ਨਾਲੇ ਮੈਂ ਤੇਰੇ ਨਾਲ ਇੱਕ ਹੋਰ ਗੱਲ, ਤੂੰ ਸੁਣ ਮੇਰੀ ਧਿਆਨ ਨਾਲ।
ਦੱਸ।
ਉਦਣ ਗਵਾਂਢਣ ਆਈ ਹੈਂ, ਜਿਹੜੀ ਉਦਣ ਜਾਣ ਡਈ ਨਾਲ ਮੇਰੇ ਇੱਥੇ ਆਈ ਘਰ, ਤੇ ਤੂੰ ਨਾ ਸੱਤ ਨਾ ਸੱਤ, ਤੇ ਕੀ ਆਂਦੇ ਹੋਣਗੇ ਵੀ ਤੇਰਾ ਮੁੰਡਾ ਇਹਨਾਂ ਨੇ ਗੱਲਾਂ ਵਾਏ।
ਮਾਤਾ ਮੇਰੀ ਗੱਲ ਸੁਣ, ਤੇਰੀਆਂ ਸਹੇਲੀਆਂ ਕੁਝ ਕੁਝ ਤੁਰੀ ਰਹਿੰਦੀ ਆ, ਮੈਂ ਦੱਸ ਕੀ ਕਰਾਂ?
ਤੇ ਤੂੰ ਸਤਿ ਸ੍ਰੀ ਅਕਾਲ, ਤੇਰਾ ਮੂੰਹ ਕੱਸਦਾ ਸਤਿ ਸ੍ਰੀ ਅਕਾਲ ਨੂੰ?
ਆਹ ਸਤਿ ਸ੍ਰੀ ਅਕਾਲ ਬੁਲਾਓ ਤੇ।
ਤੇ ਫਿਰ ਇਹੋ ਹੀ ਆਂਦੇ ਹੋਣੇ ਸਦਾਈ ਅੰਤਰਾਂ ਗੱਲਾਂ ਲੰਮੇ ਪਿਆ ਉੱਥੇ ਤੇ ਕਿਤੇ ਸੱਤ ਨਹੀਂ ਕਿ ਸੱਤ ਨਹੀਂ ਕਿਸੇ ਨੂੰ ਕੀਤੀ।
ਹੁਣ ਚਾਹ ਪੀਣ ਦੇਣੀ ਕਿ ਨਹੀਂ?
ਵੇਖ ਲੈ ਜੇ ਮਰਜ਼ੀ ਤੇ ਪੀਣੀ, ਨਹੀਂ ਤੇ ਇੱਥੇ ਰੱਖ ਦੇ, ਮੈਂ ਪੀ ਲੂੰਗੀ।
ਆਹ, ਸਵੇਰੇ ਸਵੇਰੇ ਸ਼ੁਰੂ ਹੋ ਗਈ। ਤੂੰ ਤੇ ਮਾਤਾ ਏਦਾਂ ਕਰਦੀ ਰਹਿੰਦੀ, ਕਰ ਲਿਆ ਕਰ ਸੱਤ ਕੁ ਸੱਤ। ਕਿੰਨਿਆਂ ਕੁ ਮੇਰੇ ਨਾਲ ਰਿਸ਼ਤਾ ਲੈ ਕੇ ਆਈ ਉਹ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਮੈਂ, ਇਹ ਤੋਂ ਬਿਨਾਂ ਰਿਹਾ ਨਹੀਂ ਜਾਂਦਾ।
ਤੇ ਜਿਹੜਾ ਜਿਹੜਾ ਤੇਰਾ ਰਿਸ਼ਤਾ ਲੈ ਕੇ ਉਹਨੂੰ ਤਾਂ ਸੱਤ ਕੁ ਸੱਤ ਕਰਨਾ, ਫਿਰ ਗੋਡੇ ਕੁੱਟੇਂਗਾ ਉਹਦੇ ਹੈਂ?
ਆਹ ਚੱਲ ਚੁੱਪ ਕਰ ਮਾਤਾ, ਕਿਉਂ ਸਵੇਰੇ ਸਵੇਰੇ ਦਿਮਾਗ ਖਰਾਬ ਕਰਨੀ? ਠੀਕ ਆ।
ਤੇ ਮੈਂ ਚੱਲ ਜਾਨੀ ਬਾਹਰ, ਤੂੰ ਕੱਲਾ ਇੱਥੇ ਖੁਸ਼ ਹੋ ਜਾ।
ਖੋਸ ਕੀ ਪਹਿਲਾਂ ਠਾਲਤਾ।